जिला फतेहाबाद के गांव अहिरवा, जो कि फतेहाबाद रतिया मेन रोड पर स्थित है, इस गांव में 39वां होला मोहल्ला बड़ी ही धूमधाम व श्रद्धा भावना के साथ मनाया जा रहा है। ये होला मोहल्ला गुरुद्वारा कलगीधर पातशाह दसवीं गांव अहिरवा में मनाया जा रहा है, जिसमें हरियाणा, पंजाब, राजस्थान दूर दूर से संगतां आकर नतमस्तक होंगी। गुरुद्वारा प्रबंधक कमेटी ने बताया कि इस समागम में कथावाचक बाबा बंता सिंह, जो कि अंश बंश बाबा विधि चंद जी मुंडा पिंड वाले, ढाडी जथा ज्ञानी गुरप्रताप सिंह पदम, कविश्री जथा ज्ञानी प्रीतपाल सिंह बरगाड़ी वाले, कथावाचक ज्ञानी अमरजीत सिंह सुर सिंह वाले कथा सुनकर संगतां को निहाल करेंगे। गुरुद्वारा प्रबंधक कमेटी ने साध संगत से अपील की है कि इस समागम में 8 व 9 मार्च के दिन शनिवार व रविवार तक चलेगा। गुरुद्वारा कमेटी ने सभी संगत से अपील की है कि इस समागम में पहुंचकर गुरुद्वारा गुरु महाराज की गुरबाणी सुनकर अपना जीवन सफल बनाएं।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲੇ ਮਹੱਲੇ ਦੇ ਸੰਬੰਧ ਵਿੱਚ ਜੀ 39ਵਾਂ ਸਾਲਾਨਾ ਜੋੜ ਮੇਲਾ ਮਨਾ ਰਹੇ ਹਾਂ ਜੀ, ਜਿਸ ਦੇ ਵਿੱਚ ਕਥਾਵਾਚਕ ਬਾਬਾ ਬੰਤਾ ਸਿੰਘ ਜੀ, ਢਾਡੀ ਜਥਾ ਗਿਆਨੀ ਗੁਰਪ੍ਰਤਾਪ ਸਿੰਘ ਪਦਮ ਜੀ, ਕਵੀਸ਼ਰੀ ਜਥਾ ਬਰਗਾੜੀ ਵਾਲੇ ਪ੍ਰਿਤਪਾਲ ਸਿੰਘ ਜੀ ਤੇ ਕਥਾਵਾਚਕ ਗਿਆਨੀ ਅਮਰਜੀਤ ਸਿੰਘ ਜੀ ਆ ਰਹੇ ਹਨ।
ਅਮਰਜੀਤ ਸਿੰਘ।
ਹੋਲੇ ਮਹੱਲੇ ਦੇ ਸੰਬੰਧ ਵਿੱਚ ਸੰਗਤਾਂ ਨੂੰ ਪਹੁੰਚਣ ਤੇ ਅਪੀਲ ਕਰਦੇ ਹਾਂ ਕਿ ਬਹੁਤ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਜਾਣ ਕੇ ਖੁਸ਼ੀ ਹੋਵੇਗੀ ਕਿ ਅਹਿਰਵਾਂ ਪਿੰਡ ਹੋਲਾ ਮਹੱਲਾ ਬਹੁਤ ਧੂਮ-ਧਾਮ ਨਾਲ ਮਨਾ ਰਿਹਾ ਹੈ। ਸਾਨੂੰ ਮਨਾਉਂਦੇ ਨੂੰ 39 ਸਾਲ ਹੋ ਗਏ ਨੇ। ਇਹ ਜੋ ਹੋਲਾ ਮਹੱਲਾ 39ਵਾਂ ਮਨਾ ਰਹੇ ਹਾਂ ਅਤੇ ਸਾਰੀਆਂ ਸੰਗਤਾਂ ਦੇ ਹੱਥ ਜੋੜ ਕੇ ਬੇਨਤੀ ਆ, ਜਿਹੜੀ ਨਵੀਂ ਪੀੜ੍ਹੀ ਆ, ਇਹ ਨਸ਼ਿਆਂ ਤੋਂ ਦੂਰ ਹੋ ਕੇ ਇਸ ਹੋਲੇ ਮਹੱਲੇ ਨੂੰ ਆਣ ਕੇ ਦੇਖੇ, ਮਨਾਵੇ, ਸਾਡੇ ਨਾਲ ਸਹਿਯੋਗ ਕਰੇ। ਅਤੇ ਇਹ 39ਵਾਂ ਹੋਲਾ ਮਹੱਲਾ ਜਿੱਥੇ ਅਹਿਰਵਾਂ ਪਿੰਡ 'ਚ ਮਨਾ ਰਹੇ ਹਾਂ ਅਸੀਂ, ਲੰਗਰ ਵੀ ਅਟੂਟ ਵਰਤੇਗਾ ਅਤੇ ਪ੍ਰਚਾਰਕ ਵੀ ਬਹੁਤ ਉੱਚ ਧਾਮੀ ਵਾਲੇ ਆ ਰਹੇ ਨੇ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਲਾਗੇ ਤਾਗੇ ਸਾਰੇ ਪਿੰਡ ਦੀਆਂ ਨਗਰ ਵਾਸੀ ਸੰਗਤਾਂ ਨੂੰ ਕਿ ਇਸ ਹੋਲੇ ਮਹੱਲੇ ਤੇ ਆਪਣਾ ਆਣ ਕੇ ਟਾਈਮ, ਜ਼ਰੂਰੀ ਟਾਈਮ ਕੱਢ ਕੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਲੇਵਾ ਗੁਰੂ ਸੰਗਤਾਂ ਨੂੰ ਇਹ ਜਾਣ ਕੇ ਬੜੀ ਭਾਰੀ ਖੁਸ਼ੀ ਹੋਵੇਗੀ ਕਿ ਨਗਰ ਅਹਿਰਵਾਂ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਹੋਲਾ ਮਹੱਲਾ 39ਵਾਂ, ਜੋ ਕਿ ਸੰਗਤਾਂ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ, ਨਗਰ ਦੇ ਸਹਿਯੋਗ ਦੇ ਨਾਲ ਇਹ ਮਨਾਇਆ ਜਾ ਰਿਹਾ ਹੈ। ਜੋ ਕਿ ਹੋਲੇ ਮਹੱਲੇ ਦਾ ਜੋੜ ਮੇਲਾ ਸਾਡਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਗੁਰੂ ਸਾਹਿਬ ਜੀ ਨੇ ਜਿਵੇਂ ਖਾਲਸੇ ਨੂੰ ਹੋਲੇ ਮਹੱਲੇ ਦੇ ਉੱਤੇ ਚੜ੍ਹਦੀ ਕਲਾ ਦੇ ਵਿੱਚ ਸੱਜ ਕੇ, ਸ਼ਸਤਰਧਾਰੀ ਹੋ ਕੇ, ਗੁਰਬਾਣੀ ਦੇ ਨਾਲ ਜੁੜ ਕੇ ਮਹੱਲਾ ਖੇਡਣ ਦਾ ਉਪਦੇਸ਼ ਦਿੱਤਾ ਹੈ। ਉਸੇ ਪ੍ਰਥਾ ਨੂੰ ਅਸੀਂ ਨਗਰ ਅਹਿਰਵਾਂ ਦੇ ਵਿੱਚ ਚੜ੍ਹਦੀ ਕਲਾ ਦੇ ਨਾਲ ਹੋਲਾ ਮਹੱਲਾ ਮਨਾਉਣ ਜਾ ਰਹੇ ਹਾਂ, ਜਿਸ ਦੀ ਤਰੀਕ 8-9 ਮਾਰਚ ਹੈ, ਸ਼ਨੀ ਅਤੇ ਐਤਵਾਰ ਦਾ ਦਿਨ ਹੈ। ਗੁਰਦੁਆਰਾ ਕਲਗੀਧਰ ਪਾਤਸ਼ਾਹ ਦਸਵੀਂ ਪਿੰਡ ਅਹਰਵਾਂ ਵਿਖੇ, ਜੋ ਕਿ ਮੇਨ ਰੋਡ ਦੇ ਉੱਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਜੋ ਕਿ ਫਤਿਹਾਬਾਦ ਤੋਂ 16 ਕਿਲੋਮੀਟਰ, ਰਤੀਏ ਤੋਂ 8 ਕਿਲੋਮੀਟਰ ਦੇ ਵਤਵੇ ਤੇ ਹੈ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਸਮਾਗਮ ਦੇ ਵਿੱਚ ਪਹੁੰਚਣ ਵਾਲੀਆਂ ਸ਼ਖਸੀਅਤਾਂ ਗਿਆਨੀ ਪ੍ਰਿਤਪਾਲ ਸਿੰਘ ਜੀ ਬਰਗਾੜੀ ਵਾਲੇ ਕਵੀਸ਼ਰ, ਜੋ ਕਿ ਸੰਗਤਾਂ ਸੋਸ਼ਲ ਮੀਡੀਆ ਦੇ ਉੱਤੇ ਆਮ ਹੀ ਸੁਣਦੇ ਹਨ, ਉਹ ਵੀ ਇੱਥੇ ਦੋਵੇਂ ਦਿਨ ਹਾਜ਼ਰੀ ਭਰ ਰਹੇ ਹਨ। ਗਿਆਨੀ ਗੁਰਪ੍ਰਤਾਪ ਸਿੰਘ ਜੀ ਪਦਮ, ਜੋ ਕਿ ਹੁਣ ਦੇ ਯੁੱਗ ਦੇ ਵਿੱਚ ਬੜੇ ਉੱਚ ਕੋਟੀ ਦੇ ਢਾਡੀ ਜਥੇ ਹਨ, ਉਹ ਵੀ ਦੋਵੇਂ ਦਿਨ ਹਾਜ਼ਰੀਆਂ ਭਰ ਰਹੇ ਹਨ। ਗਿਆਨੀ ਅਮਰਜੀਤ ਸਿੰਘ ਜੀ ਸੁਰ ਸਿੰਘ ਵਾਲੇ, ਜੋ ਕਿ 8 ਤਰੀਕ ਨੂੰ ਕਥਾ ਦੇ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। 9 ਤਰੀਕ ਨੂੰ ਬਾਬਾ ਬੰਤਾ ਸਿੰਘ ਜੀ ਮੁੰਡੇ ਪਿੰਡ ਵਾਲੇ, ਸੰਪਰਦਾਇ ਬਾਬਾ ਬਿਧੀ ਚੰਦ ਦੇ ਅੰਸ਼ ਬੰਸ਼ ਦੇ ਵਿੱਚੋਂ, ਉਹ ਵੀ ਸੰਗਤਾਂ ਨੂੰ 9 ਤਰੀਕ ਨੂੰ ਕਥਾ ਵਿਚਾਰ ਨਾਲ ਨਿਹਾਲ ਕਰਨਗੇ। ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਸ ਸਮਾਗਮ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੀਏ। ਜੋ ਇਹ ਸਮਾਗਮ ਆਪਾਂ ਮਨਾ ਰਹੇ ਹਾਂ, ਰਲ ਮਿਲ ਕੇ ਇਸ ਸਮਾਗਮ ਦਾ ਲਾਹਾ ਪ੍ਰਾਪਤ ਕਰੀਏ। ਆਪਣੇ ਜੀਵਨ ਦੇ ਇਹ ਜੋ ਮਨੋਰਥ ਸਮਾਂ ਹੈ, ਇਹ ਜਿਹੜਾ ਸਮਾਂ ਹੈ, ਬੜਾ ਵਡਭਾਗਾ ਹੈ, ਆਪਾਂ ਰਲ ਮਿਲ ਕੇ ਇਹਦਾ ਹਰ ਜਸ ਸਰਵਣ ਕਰਕੇ ਗੁਰੂ ਸਾਹਿਬ ਜੀ ਦਾ ਆਪਣੇ ਜੀਵਨ ਦਾ ਲਾਹਾ ਪ੍ਰਾਪਤ ਕਰੀਏ ਜੀ।